ਇੱਕ ਰੁਪਏ ਦਾ ਹੱਲ ਨਹੀਂ ਹੋਇਆ ਕੋਈ। ਪਿੱਛੇ ਸਰਕਾਰਾਂ ਨੇ ਕਿਹਾ ਸੀ ਇਹ ਕਰ ਦੇਣਾ, ਉਹ ਕਰ ਦੇਣਾ, ਕੀਤਾ ਕੁਛ ਨਹੀਂ ਨਾ ਕਿਸੇ ਨੇ ਵੀ।
हमने वो पॉइंट्स भी आइडेंटिफाई किए हैं कि जहाँ पे पिछली बार भी जो फ्लड आया था और कौन कौन से पॉइंट्स हैं जो हमारे वीक पॉइंट्स हैं।
ਹੜ੍ਹ ਨਾਲ ਸਾਡੇ ਘਰਾਂ 'ਚ ਪਾਣੀ, ਪਿੰਡਾਂ 'ਚ ਪਾਣੀ, ਜਿਹੜਾ ਜਿਹੜਾ ਆਪਣੇ ਆਪਣੇ ਘਰ 'ਚ ਵੜ ਗਿਆ ਉੱਥੇ ਉੱਥੇ ਰਹੇਗਾ। ਫਸਲਾਂ ਜਿਹੜੀਆਂ ਨੇ ਉਹ ਪਾਣੀ ਨਾਲ, ਮਿੱਟੀ ਨਾਲ ਦੱਬੀ ਜਾਂਦੀਆਂ ਨੇ।
ਪਿਛਲੇ ਸਾਲ ਮਾਨਸੂਨ ਸੀਜ਼ਨ 'ਚ ਬਾੜ੍ਹ ਦੇ ਪਾਣੀ ਨੇ ਪੰਜਾਬ ਦੇ ਕਈ ਸ਼ਹਿਰਾਂ ਅਤੇ ਪਿੰਡਾਂ ਨੂੰ ਪ੍ਰਭਾਵਿਤ ਕੀਤਾ, ਤਾਂ ਉੱਥੇ ਹੀ Pathankot ਦੇ ਭਾਰਤ ਪਾਕ ਸੀਮਾ ਦੇ ਨਾਲ ਸਟੇ ਬਾਮਿਆਲ ਸੈਕਟਰ ਵਿੱਚ ਬਹਿੰਦੇ ਉਜ ਦਰਿਆ ਦੀ ਗੱਲ ਕੀਤੀ ਜਾਏ ਤਾਂ ਉਜ ਦਰਿਆ ਦੇ ਵਿੱਚ ਬਾੜ੍ਹ ਦੇ ਪਾਣੀ ਨੇ ਬਾਮਿਆਲ ਸੈਕਟਰ 'ਚ ਅੱਧਾ ਦਰਜਨ ਦੇ ਕਰੀਬ ਪਿੰਡ ਨੂੰ ਪ੍ਰਭਾਵਿਤ ਕੀਤਾ ਹੈ। ਪਿਛਲੀ ਅ, ਸਾਲ ਸਥਿਤੀ ਇਹ ਸੀ ਕਿ ਕਈ ਪਰਿਵਾਰਾਂ ਨਿਕਾਲ ਕੇ ਸਰਕਾਰੀ ਸਕੂਲਾਂ ਤੇ ਸਰਕਾਰੀ ਆਈਟੀਆਈ 'ਚ ਕਈ ਦਿਨਾਂ ਤੱਕ ਰੱਖਿਆ ਗਿਆ ਸੀ, ਉਹਦੇ ਰਹਿਣ ਅਤੇ ਖਾਣ ਦਾ ਪ੍ਰਬੰਧ ਕੀਤਾ ਗਿਆ ਸੀ ਸਰਕਾਰ ਦੇ ਵੱਲੋਂ। ਪਰ ਉਜ ਦਰਿਆ 'ਚ ਪਾਣੀ ਦੇ ਆਉਣ ਵਾਲੇ ਉਫਾਨ ਨੂੰ ਰੋਕਣ ਲਈ ਸਰਕਾਰ ਤੇ ਪ੍ਰਸ਼ਾਸਨ ਦੇ ਵੱਲੋਂ ਇਸ ਵਾਰ ਵੀ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਪਰ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਸਿਰਫ ਦਾਅਵੇ ਆ, ਪੁਖਤਾ ਇੰਤਜ਼ਾਮ ਨਹੀਂ ਕੀਤਾ ਜਾਂਦਾ।
ਨੁਕਸਾਨ ਨਾ ਕਰੇ।
अ, जी अ, जो हमारा बमियाल वाला एरिया है, नरोट वाला एरिया है, वो थोड़ा सा फ्लड प्रोन रहता है because of the geographical placement. तो अ, हम लोगों ने इस बार under the able guidance of our deputy commissioner हमने एक flood district flood management plan बनाया है, जिसमें हमने आइडेंटिफाई किए हैं वो सारे एरियाज जो फ्लड प्रोन्स हैं, वो सारे विलेजेस हमने आइडेंटिफाई कर लिए हैं, उनको हमने क्लस्टर्स बना लिए हैं। अ, और उन जो रिवर्स के ऊपर, अ, हाँ, जिस रिवर्स की वजह से, जैसे उज्ज हो गया, चक्की हो गया, उनकी वजह से जो फ्लड आता है, हमने वो पॉइंट्स भी आइडेंटिफाई किए हैं कि जहाँ पे पिछली बार भी जो फ्लड आया था और कौन कौन से पॉइंट्स हैं जो हमारे वीक पॉइंट्स हैं, उनकी स्ट्रेंथनिंग चल रही है। जैसे आपने देखा भी होगा, अ, अगर आपने विजिट किया है तो स्ट्रेंथनिंग वर्क्स चल रहे हैं हमारे। अ, जो ड्रेन्स हैं उनकी सफाई चल रही है ड्रेनेज डिपार्टमेंट की तरफ से, उनको डी सी साहब ने भी हदायत दी थी और अभी हमारी लास्ट मीटिंग में भी उनको फिर से इंस्ट्रक्शंस दी गई हैं, तो वो काम भी ड्रेनेज की सफाई का अच्छे से चल रहा है।
ਪੰਚਾਇਤ ਦਨਵਾਲ। ਇਹ ਉਜ ਦਰਿਆ ਦਾ ਸਾਡੇ ਪਿੰਡ ਨੂੰ ਤੇ ਕੋਈ ਅੱਠਾਂ ਦਸਾਂ ਪਿੰਡਾਂ ਨੂੰ ਇੰਨਾ ਕੁ ਨੁਕਸਾਨ ਹੈ, ਹੁਣ ਅੱਗੇ ਬਰਸਾਤੀ ਹੋ ਜਾਣਾ। ਪਿਛਲੇ ਵਾਰ ਵੀ ਸਾਰਾ ਝੋਨਾ ਜਿਹੜਾ ਲੋਕਾਂ ਦਾ ਜ਼ਿਮੀਂਦਾਰਾਂ ਦਾ ਦੱਬ ਗਿਆ, ਝੋਨਾ, ਕਮਾਦ, ਜੋ ਵੀ ਫਸਲ ਲੋਕਾਂ ਨੇ ਲਾਈ, ਤੇ ਇਸ ਵਾਰ ਵੀ ਉਹੀ ਹੋਣਾ। ਇਹਦਾ ਕੋਈ ਵੀ ਇੱਕ ਦਵਾਨੀ ਦਾ ਵੀ ਇੱਕ ਰੁਪਏ ਦਾ ਹੱਲ ਨਹੀਂ ਹੋਇਆ ਕੋਈ ਵੀ। ਪਿੱਛੇ ਸਰਕਾਰਾਂ ਨੇ ਕਿਹਾ ਸੀ ਇਹ ਕਰ ਦੇਣਾ, ਉਹ ਕਰ ਦੇਣਾ, ਕੀਤਾ ਕੁਛ ਨਹੀਂ ਨਾ ਕਿਸੇ ਨੇ ਵੀ। ਤੇ ਇੱਥੇ ਸਾਡੇ ਵਿਚਾਰੇ ਗੁੱਜਰ ਭਰਾ ਨਾਲ ਉਹ ਵੀ ਰੁੜ ਰੜ ਕੇ ਇੱਧਰ ਹੋ ਜਾਂਦਾ, ਉਹਨਾਂ ਦਾ ਨੁਕਸਾਨ ਬੜਾ ਹੁੰਦਾ ਵਿਚਾਰਾ। ਫਿਰ ਉਹ ਪੁਲ 'ਤੇ ਚੜ੍ਹ ਜਾਂਦੇ, ਪੁਲ 'ਤੇ ਉਹਨਾਂ ਦਾ ਬਹੁਤ ਜ਼ਿਆਦਾ ਵਿਚਾਰਾ ਆਪਣੀ ਜਾਨ ਬਚਾਉਂਦੇ ਨੇ। ਸਿਰ ਇਹ ਕੋਈ ਅੱਠਾਂ ਦਸਾਂ ਪਿੰਡਾਂ ਨੂੰ ਹੁੰਦਾ ਹੈ ਜ਼ਿਆਦਾ ਤੌਰ 'ਤੇ।
ਕਿਹੜੇ ਕਿਹੜੇ ਪਿੰਡ ਪੈਂਦੇ ਆ ਔਰ ਕੀ ਸਰਕਾਰ ਦੇ ਅ, ਜਿਹੜੇ ਅਫਸਰ ਹੈਗੇ ਉਹਨਾਂ ਨਾਲ ਤੁਹਾਡੀ ਇਸ ਬਾਰੇ ਜੋ ਗੱਲਬਾਤ ਹੋਈ ਹੈਗੀ ਹੈ, ਕੀ ਕਹਿਣਾ ਉਹਨਾਂ ਦਾ ਕਿ ਇਹ ਸੋਲੂਸ਼ਨ ਕਿਉਂ ਨਹੀਂ ਕਰਦੇ ਪਏ?
ਬੰਬੇ। ਸਾਡੀ ਕਿਸੇ ਨਾਲ ਕੋਈ ਕਿਸੇ ਨੇ ਨਹੀਂ ਪੁੱਛਿਆ ਇੱਥੇ ਆਣ ਕੇ।
ਪਿਛਲੇ ਪਿਛਲੇ ਸਾਲ ਕਿੰਨਾ ਨੁਕਸਾਨ ਹੋਇਆ ਸੀ?
ਪਿਛਲੇ ਪਿਛਲੇ ਸਾਡੇ ਆਪਣੇ ਮੈਨੂੰ ਦਨਵਾਲ ਦਾ ਪਤਾ, ਦੋ ਸੌ ਚਾਲੀ ਕਿੱਲੇ ਰਕਬਾ, ਜਿਹਦੇ 'ਚੋਂ ਦੋ ਸੌ ਏਕੜ ਹੈ ਜਿਹੜਾ ਉਹ ਮਰ ਗਿਆ ਸੀ ਅਤੇ ਕਿਸੇ ਨੇ ਕੁਛ ਨਹੀਂ ਦਿੱਤਾ।
ਹੂੰ।
ਸਿਰਫ ਦੇਖਣ ਆਏ ਨਾ, ਸਾਰੇ ਦੇਖ ਦੂਖ ਕੇ ਚੱਲ ਗਏ ਨਾ, ਕਿਸੇ ਨੇ ਵੀ ਕੋਈ ਪਾਣੀ ਨਹੀਂ ਦਿੱਤਾ।
ਕਹਿੰਦੇ ਕਿ ਕੁਛ ਸਪਰ ਬਣਾਉਣ ਦਾ ਤੁਸੀਂ ਇਨਫੋਰਮੇਸ਼ਨ ਦਿੱਤੀ ਹੈ ਪਿੰਡ ਦੇ ਲੋਕਾਂ ਨੇ ਕਿ ਉਹ ਸਪਰ ਬਣਾਉਣ ਦਾ ਕੰਮ ਲੱਗਿਆ ਹੋਇਆ।
ਉਹ ਉੱਥੇ ਪੈਲੀ ਰੁੜਦੀ ਸੀ ਸਰੋਟੇ ਪਿੰਡ ਦੀ ਅਤੇ ਉਹਦੇ ਕਰਕੇ ਉਸ ਬਾਹਰ ਵੱਜਣੇ ਥੋੜ੍ਹੇ ਜਿਹੇ ਅਤੇ ਉਹਦੇ ਨਾਲ ਕੋਈ ਹੱਲ ਥੋੜ੍ਹੀ ਹੈ, ਕੋਈ ਮਤਲਬ ਪਾਣੀ ਦਾ ਕੋਈ ਹੱਲ ਨਹੀਂ,
ਹੂੰ। ਹੂੰ।
ਪਿੰਡਾਂ 'ਚ ਪਾਣੀ ਆਉਂਦਾ ਵਾ।
ਵੱਜੀ ਨਹੀਂ, ਉਹ ਕਿੱਥੇ ਵੱਜੀ?
ਉਹਦਾ ਕੋਈ ਹੱਲ
ਮੈਂ ਤੁਹਾਡਾ ਕਿਹੜਾ ਪਿੰਡ ਹੈ ਔਰ ਕੀ ਪ੍ਰੋਬਲਮ ਆਉਂਦੀ ਹੈ ਉਜ ਦਰਿਆ ਦੇ ਜਦੋਂ ਹੜ੍ਹ ਆਉਂਦੇ ਆ?
ਮੇਰਾ ਨਾਮ ਅਸ਼ਵਨੀ ਕੁਮਾਰ ਹੈ ਜੀ, ਪਿੰਡ ਮੇਰਾ ਦਨਵਾਲ ਹੈ। ਤੇ ਉਜ ਦਾ ਪਾਣੀ ਜਿਹੜਾ ਇਹ ਬਹੁਤ ਨੁਕਸਾਨ ਕਰਦਾ ਪਿੰਡਾਂ ਦੇ ਵਿੱਚ, ਖਾਸ ਕਰਕੇ ਮੇਰਾ ਪਿੰਡ ਦਨਵਾਲ, ਘਰਾਂ 'ਚ ਪਾਣੀ ਵੜ ਜਾਂਦਾ ਔਰ ਫਸਲਾਂ ਨੂੰ ਬਹੁਤ ਨੁਕਸਾਨ ਹੁੰਦਾ।
ਹੂੰ, ਮੋਟਰਸਾਈਕਲ ਬੰਦ।
ਬਰਸਾਤ 'ਤੇ ਕੋਈ ਸਾਡੀ ਆ ਕੇ ਕੋਈ ਹੈਲਪ ਨਹੀਂ ਕਰਦਾ, ਕੋਈ ਸਾਡੀ ਮਦਦ ਨਹੀਂ ਕਰਦਾ। ਤੇ ਬਾਕੀ ਸੱਤ ਅੱਠ ਪਿੰਡ ਹੈਗੇ ਆ ਬਾਰਡਰ ਦੇ ਨਾਲ ਨਾਲ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ। ਤੇ ਸੜਕਾਂ ਟੁੱਟੀਆਂ ਪਈਆਂ ਫਲੱਡ ਨਾਲ, ਉਹਨਾਂ ਦਾ ਕੋਈ ਹੱਲ ਨਹੀਂ ਹੈਗਾ। ਉੱਥੇ ਵੀ ਕੋਈ ਨਾ ਕੋਈ ਕ੍ਰਾਸਿੰਗ ਕਰਦੇ ਸਮੇਂ ਕੋਈ ਨਾ ਕੋਈ ਹਾਦਸਾ ਵਾਪਰਨ ਵਾਲਾ ਹੀ ਹੈ।
ਇਹ ਕੀ ਕੀ ਨੁਕਸਾਨ ਹੁੰਦਾ ਤੁਹਾਡੇ ਜ਼ਮੀਨਾਂ ਦਾ, ਫਸਲਾਂ ਦਾ ਬਾਕੀ?
ਹੜ੍ਹ ਨਾਲ ਸਾਡੇ ਘਰਾਂ 'ਚ ਪਾਣੀ, ਪਿੰਡਾਂ 'ਚ ਪਾਣੀ, ਜਿਹੜਾ ਜਿਹੜਾ ਆਪਣੇ ਆਪਣੇ ਘਰ 'ਚ ਵੜ ਗਿਆ ਉੱਥੇ ਉੱਥੇ ਰਹੇਗਾ, ਸੜਕ 'ਤੇ ਨਹੀਂ ਜਾ ਸਕਦਾ, ਕਿਸੇ ਦੂਸਰੇ ਪਿੰਡ ਨਹੀਂ ਜਾ ਸਕਦਾ। ਤੇ ਫਸਲਾਂ ਜਿਹੜੀਆਂ ਨੇ ਉਹ ਪਾਣੀ ਨਾਲ, ਮਿੱਟੀ ਨਾਲ ਦੱਬੀ ਜਾਂਦੀਆਂ ਨੇ।
ਹੂੰ, ਪਿਛਲੀ ਵਾਰੀ ਅਸੀਂ ਦੇਖਿਆ ਸੀਗਾ ਸਾਰਿਆਂ ਨੂੰ I T I ਜਿਹੜੀ ਹੈਗੀ ਹੈ ਬਮਿਆਲ ਵਾਲੀ, ਉੱਥੇ ਰੱਖਿਆ ਹੋਇਆ ਸੀਗਾ।
ਉਹ ਜਿਹੜੇ I T I 'ਚ ਬੈਠੇ ਸੀ ਨਾ, ਉਹ ਇੱਧਰ ਦੇ ਜਿਹੜੇ ਨਾ ਗੁੱਜਰ ਲੋਕ ਜਿਹੜੇ ਹੈਗੇ ਆ, ਉਹ ਸੀ ਉੱਥੇ। ਆਮ ਦੁਨੀਆ ਜਿਹੜੀ ਪਿੰਡਾਂ ਦੀ ਦੁਨੀਆ ਸੀ, ਉਹ ਕੋਈ I T 'ਚ ਨਹੀਂ ਸੀ।
ਹੂੰ।
ਹਾਂਜੀ,
ਉਹ ਫਿਰ ਘਰਾਂ ਘਰਾਂ 'ਚ ਸਟਕ ਹੋ ਜਾਂਦੇ ਆ, ਫਿਰ ਬੱਚੇ ਸਕੂਲ ਕਿੱਦਾਂ ਜਾਂਦੇ ਆ ਜੇ ਕੋਈ ਬਿਮਾਰ ਹੋ ਜਾਏ ਤਾਂ?
ਘਰਾਂ ਦੇ ਵਿੱਚ ਹੀ ਗਏ। ਬਸ ਸਕੂਲ ਬੰਦ ਰਹਿੰਦੇ ਆ ਤੇ ਬੱਚੇ ਜਾ ਨਹੀਂ ਸਕਦੇ। ਤੇ ਬਾਕੀ ਜਿਹੜਾ ਹੜ੍ਹ ਦਾ ਪਾਣੀ ਘਰਾਂ ਦੇ ਵਿੱਚ ਵੜਦਾ ਆ, ਉਹ ਲੋਕ ਸਾਫ਼ ਸਫਾਈ ਉਹੀ ਕਰਦੇ ਆ, ਬੈੱਡ ਖਰਾਬ ਹੋ ਜਾਂਦੇ ਆ, ਦਾਣਾ ਫੱਕਾ ਖਰਾਬ ਹੋ ਜਾਂਦਾ, ਬਹੁਤ ਮੁਸ਼ਕਲ ਹੈਗੀ ਆ।
ਜਿੱਥੇ ਤੁਸੀਂ।
ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਨਾਂ ਜੀ ਰਣਜੀਤ ਸਿੰਘ ਹੈ, ਪਿੰਡ ਮੇਰਾ ਦਨਵਾਲ।
ਹੂੰ। ਇਹ ਹੜ੍ਹ ਦੇ ਪਾਣੀ ਨਾਲ ਕੀ ਨੁਕਸਾਨ ਹੁੰਦਾ, ਕੋਈ ਸੋਲੂਸ਼ਨ ਹੋਇਆ ਇਹਦਾ?
ਦੇਖੋ ਜੀ, ਜਦੋਂ ਹੜ੍ਹ ਆਉਂਦਾ ਹੈ ਤਾਂ ਉਹਦੇ ਬਾਅਦ ਵਿੱਚ ਕੋਈ ਇੱਦਾਂ ਦੇ ਥੋੜ੍ਹੇ ਬਹੁਤੇ ਲੋਕ ਆਉਂਦੇ ਆ, ਸਾਡੀ ਮਦਦ ਮਤਲਬ ਪੁੱਛਣ ਗਿੱਛਣ ਆਉਂਦੇ ਆ ਵੀ ਅਸੀਂ ਇਹ ਹੱਲ ਕਰ ਦਾਂਗੇ, ਉਹ ਹੱਲ ਕਰ ਦਾਂਗੇ। ਉਸ ਟਾਈਮ ਬੋਲਦੇ ਆ, ਪਰ ਕੋਈ ਵੀ ਹੱਲ ਨਹੀਂ ਅਜੇ ਤੱਕ ਹੋਇਆ ਅਤੇ ਨਾ ਹੀ ਮਤਲਬ ਹੋਣਾ ਹੈਗਾ ਜੀ। ਇਸ ਪਾਣੀ ਨਾਲ ਜੀ ਦੇਖੋ ਜੀ, ਇਹ ਸਾ ਇਹ ਲੱਗਿਆ ਕਮਾਦ ਇੱਥੇ ਕਾਫੀ ਕੋਈ ਪੰਜਾਹ ਸੱਠ ਕਿੱਲੇ ਹੈਗਾ, ਇਹ ਵੀ ਸਾਰਾ ਤਬਾਹ ਹੋ ਜਾਂਦਾ ਹੈ। ਅਤੇ ਫਿਰ ਸਿੱਧਾ ਇੱਥੋਂ ਦਾ ਪਾਣੀ ਸਾਰਾ ਨਿਕਲ ਕੇ ਚੱਲ ਜਾਂਦਾ ਦਨਵਾਲ ਪਿੰਡ ਦੇ ਵਿੱਚ, ਸਾਡੇ ਘਰਾਂ ਦੇ ਵਿੱਚ ਵੜ ਜਾਂਦਾ ਹੈਗਾ। ਅਤੇ ਪਿਛਲੀ ਸਾਲ ਜੀ ਕੋਈ ਚਾਰ ਪੰਜ ਘਰ ਆ ਜਿਹਨਾਂ ਦੇ ਵਿੱਚ ਪਾਣੀ ਵੜਿਆ ਹੈਗਾ ਸੀ ਸੀਗਾ ਅਤੇ ਉਹ ਸਾਰੇ ਨਾ ਕੰਧ ਦੀ ਕੰਧਾਂ ਦੀ ਹੁੰਦੇ ਨੇ ਦੇ ਵਿੱਚ ਫ੍ਰੈਕਚਰ ਹੋ ਗਈਆਂ, ਕਾਫੀ ਨੀਵਾਂ ਜਿਹੜੀਆਂ ਬਹਿ ਗਈਆਂ ਸੀਗੀਆਂ ਅਤੇ ਫਸਲਾਂ ਸਾਡੀਆਂ ਸਾਰੀਆਂ ਬਿਲਕੁਲ ਤਬਾਹ ਹੋ ਗਈਆਂ। ਢਾਈ ਸੌ ਕਿੱਲਾ ਰਕਬਾ ਜਿਹੜਾ ਹੈਗਾ ਸੀਗਾ, ਉਹ ਨਾ ਦਾਣੇ ਬਿਲਕੁਲ ਖਰਾਬ ਹੋ ਗਏ ਸੀ ਅਤੇ ਕੋਈ ਵੀ ਸੁਣਵਾਈ ਨਹੀਂ ਹੈ। ਇਹ ਅੱਜ ਪਿਛਲੇ ਸਾਲ ਤੋਂ ਨਹੀਂ, ਕਾਫੀ ਪਿਛਲੇ ਸਾਲ ਤੋਂ ਹੈ, ਚਾਰ ਪੰਜ ਸਾਲ ਤੋਂ ਹੈ, ਲਗਾਤਾਰ ਹੀ ਹਰ ਸਾਲ ਹੀ ਆਉਂਦਾ ਹੈਗਾ, ਇਹ ਸਮੱਸਿਆ ਆਉਂਦੀ ਹੈਗੀ ਆ, ਪਰ ਇਹਦੀ ਪ੍ਰਸ਼ਾਸਨ ਕੋਈ ਵੀ ਹੱਲ ਕਰਦਾ ਨਹੀਂ ਹੈਗਾ ਜੀ।
ਹੂੰ।
ਇਹ ਨਾ ਦੇਖੋ, ਇਹ ਦਰਿਆ ਦਾ ਹੈਗਾ ਨਾ, ਇਹ ਡੂੰਘਾਈ ਦੇਖੋ ਜੀ, ਜ਼ਮੀਨ ਦਾ ਅਤੇ ਦਰਿਆ ਦਾ ਲੈਵਲ ਇੱਕ ਹੀ ਹੋ ਗਿਆ ਦਾ ਇਹ ਲੈਵਲ, ਅਤੇ ਇਹਦੀ ਪ੍ਰਸ਼ਾਸਨ ਅੱਗੇ ਸਾਡੀ ਇਹੀ ਮੰਗ ਹੈ ਕਿ ਇਹਨੂੰ ਨਾ ਥੋੜ੍ਹਾ ਡੂੰਘਾ ਕੀਤਾ ਜਾਵੇ ਦਰਿਆ ਨੂੰ ਕਾਫੀ, ਅਤੇ ਇਹੀ ਹੈ। ਅਤੇ ਸਾਈਡ ਸਾਈਡਾਂ ਜਿਹੜੀਆਂ ਦੋਨਾਂ ਜਿੱਦਾਂ ਰਾਵੀ ਪੁਲ ਵਾਲੀਆਂ ਹੈਗੀਆਂ, ਰਾਵੀ ਦਰਿਆ ਵਾਲੀਆਂ ਉੱਚੀਆਂ ਹੋਈਆਂ ਹੈਗੀਆਂ, ਸਾਈਡਾਂ ਸਾਈਡਾਂ ਵੱਜੀਆਂ ਹੈਗੀਆਂ ਜਿੱਦਾਂ, ਉਹੀ ਹੱਲ ਹੈ ਇਹਦਾ, ਹੋਰ ਕੋਈ ਹੱਲ ਨਹੀਂ ਹੈਗਾ। ਘੱਟੋ ਦੇਖਿਆ ਜਾਏ ਤਾਂ ਕਾਫੀ ਹੈ, ਜਿੱਦਾਂ ਦਨਵਾਲ ਦਾ ਢਾਈ ਸੌ ਕਿੱਲਾ ਰਕਬਾ ਹੈਗਾ, ਫਿਰ ਬਮਿਆਲੀਆਂ ਦਾ ਪੈ ਜਾਂਦਾ ਹੈਗਾ, ਉਹ ਵੀ ਕਾਫੀ ਜ਼ਿਆਦਾ ਰਕਬਾ ਹੈਗਾ, ਉਹਦੇ ਪੰਜ ਸੱਤ ਸੌ ਕਿੱਲਾ ਹੋ ਗਿਆ, ਜਿੱਦਾਂ ਦੋਸਤਪੁਰ ਦਾ, ਸਰੋਟੇ ਦਾ ਹੋ ਗਿਆ, ਇਹ ਸਾਰਾ ਹੀ ਹੜ੍ਹ ਦੇ ਨਾਲ ਹੀ ਸਾਰਾ ਇਲਾਕਾ ਪ੍ਰਭਾਵਿਤ ਹੁੰਦਾ ਜੀ।